ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੋ, ਅੱਜ ਆਪਾਂ ਦਰਸ਼ਨ ਦਿਦਾਰੇ ਕਰਨ ਜਾ ਰਹੇ ਹਾਂ ਗੁਰਦੁਆਰਾ ਝੰਡਾ ਸਾਹਿਬ, ਪਿੰਡ ਝੰਡਾ ਕਲਾਂ, ਜ਼ਿਲ੍ਹਾ ਮਾਨਸਾ, ਤਹਿਸੀਲ ਸਰਦੂਲਗੜ੍ਹ। ਸੋ ਇਹ ਗੁਰਦੁਆਰਾ ਜੋ ਝੰਡਾ ਕਲਾਂ ਸਾਹਿਬ ਹੈ, ਇਹ ਪਾਤਸ਼ਾਹੀ ਦਸਵੀਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਸੰਬੰਧਿਤ ਹੈ। ਇਹ ਧਰਤੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਇੱਥੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ ਸੁਸ਼ੋਭਿਤ ਹੈ ਜੀ। ਇਹ ਨਗਰ ਇਤਿਹਾਸਕ ਮਹੱਤਤਾ ਰੱਖਣ ਵਾਲਾ ਨਗਰ ਹੈ ਜੀ। ਜਦੋਂ ਗੁਰੂ ਸਾਹਿਬ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜੰਗਾਂ ਯੁੱਧਾਂ ਤੋਂ ਬਾਅਦ ਦਮਦਮਾ ਸਾਹਿਬ ਦੀ ਧਰਤੀ 'ਤੇ ਆ ਕੇ ਬਿਰਾਜੇ, ਉਸ ਸਮੇਂ ਇਸ ਪਿੰਡ ਵਿੱਚ ਇੱਕ ਸਾਈਂ ਵਲੈਤ ਸ਼ਾਹ ਫਕੀਰ ਰਿਹਾ ਕਰਦਾ ਸੀ। ਉਹ ਰੋਜ਼ ਦਾ ਨਿਤਨੇਮ ਕਰਨ ਉਪਰੰਤ ਪਿੰਡ ਝੰਡਾ ਕਲਾਂ ਤੋਂ ਦਮਦਮਾ ਸਾਹਿਬ ਦੇ ਰਾਹ ਉੱਪਰ ਜਲ ਛਿੜਕਦੇ ਅਤੇ ਝਾੜੂ ਦੀ ਸੇਵਾ ਕਰਿਆ ਕਰਦੇ ਸਨ। ਲੋਕਾਂ ਨੇ ਪੁੱਛਣਾ ਕਿ ਆਪ ਜੀ ਇੱਥੇ ਹੀ ਪਾਣੀ ਕਿਉਂ ਛਿੜਕਦੇ ਹੋ, ਹੋਰ ਕਿਤੇ ਕਿਉਂ ਨਹੀਂ? ਤਾਂ ਸਾਈਂ ਵਲੈਤ ਸ਼ਾਹ ਜੀ ਕਹਿੰਦੇ ਕਿ ਇਸ ਰਾਹ 'ਤੇ ਮੇਰਾ ਰੰਗਲਾ ਮਾਹੀ ਆ ਰਿਹਾ ਹੈ। ਸਾਈਂ ਜੀ ਦੇ ਪ੍ਰੇਮ ਦੀ ਬਿਹਬਲਤਾ ਨੂੰ ਵੇਖ ਕੇ ਅੰਤਰਜਾਮੀ ਸਤਿਗੁਰੂ ਦਮਦਮਾ ਸਾਹਿਬ ਤੋਂ ਚੱਲ ਕੇ ਪਿੰਡ ਝੰਡਾ ਕਲਾਂ ਵਿਖੇ ਆ ਬਿਰਾਜੇ ਅਤੇ ਸਾਈਂ ਜੀ ਨੂੰ ਦਰਸ਼ਨ ਦੀਦਾਰ ਦੇ ਕੇ ਨਿਹਾਲ ਕੀਤਾ। ਆਪਾਂ ਦਰਸ਼ਨ ਦੀਦਾਰੇ ਕਰਦੇ ਹਾਂ ਜੀ ਦਰਬਾਰ ਸਾਹਿਬ ਦੇ। ਅਤਿ ਉੱਚਾ ਤਾ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਸੋ ਇਹ ਗੁਰਦੁਆਰਾ ਸਾਹਿਬ ਨਿਹੰਗ ਸਿੰਘਾਂ ਦੇ ਅੰਦਰ ਆਉਂਦਾ ਜੀ, ਇਸੇ ਕਰਕੇ ਇਹਨਾਂ ਸੁਰਮਈ ਰੰਗ ਦਾ ਨਿਸ਼ਾਨ ਸਾਹਿਬ ਜੋ ਚੜ੍ਹਾਇਆ ਹੋਇਆ ਜੀ। ਦਰਬਾਰ ਸਾਹਿਬ, ਗੁਰਦੁਆਰਾ ਝੰਡਾ ਸਾਹਿਬ। ਦਰਬਾਰ ਸਾਹਿਬ ਦੇ ਬਿਲਕੁਲ ਨਾਲ ਬਾਬਾ ਪੀਰ ਵਲੈਤ ਸ਼ਾਹ ਦੀ ਜੋ ਕਬਰ ਜਾਂ ਸਮਾਧ ਕਹਿ ਸਕਦੇ ਹਾਂ ਬਣੀ ਹੋਈ ਹੈ। ਇਹ ਦਰਬਾਰ ਸਾਹਿਬ ਦਰਸ਼ਨ ਕਰੋ ਜੀ।
ਇਹੀ ਕਰਦਾ ਜਾ ਜਿੱਦਣ ਮੈਂ ਹੁੰਦਾ ਗਾ।
ਇਹ ਕਬਰ ਬਾਬਾ ਵਲੈਤ ਸ਼ਾਹ।
ਸਤਵੀਰ ਹੋਰਾਂ ਵਾਲਾ ਕੰਮ ਵੀ ਇਸੇ ਨੇ ਕਰਿਆ ਸੀ। ਸਤਵੀਰ ਹੋਰਾਂ ਵਾਲਾ ਕਾਂਡ ਵੀ ਇਸੇ।
ਦਰਬਾਰ ਸਾਹਿਬ ਦੇ ਬਿਲਕੁਲ ਨਾਲ ਬਣੀ ਹੋਈ ਹੈ ਜੀ। ਸੋ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੋਣ ਕਰਕੇ ਇਹ ਇਤਿਹਾਸਕ ਗੁਰਦੁਆਰਾ ਸਾਹਿਬ ਬਣਾਇਆ ਗਿਆ ਜੀ। ਇੱਥੇ ਹਰ ਵੀਰਵਾਰ ਭਾਰੀ ਮੇਲਾ ਲੱਗਦਾ ਜੀ। ਮੱਸਿਆ ਨੂੰ ਲੱਗਦਾ ਮੇਲਾ ਇੱਥੇ ਜੀ। ਸੰਗਤਾਂ ਦੂਰੋਂ ਨੇੜੋਂ ਚੱਲ ਕੇ ਆਉਂਦੀਆਂ ਨੇ, ਦਰਸ਼ਨ ਦੀਦਾਰੇ ਕਰਦੀਆਂ ਨੇ।
ਸੋ ਇਹ ਜਦੋਂ ਆਪਾਂ ਕਿਸੇ ਆਉਣਾ ਹੋਵੇ ਵੀਰ ਨੇ ਤਾਂ ਸਰਦੂਲਗੜ੍ਹ ਤੋਂ ਸਰਸਾ ਰੋਡ 'ਤੇ ਇਹ ਪਿੰਡ ਦਾ ਗੇਟ ਬਾਹਰ ਬਣਿਆ ਹੋਇਆ ਜੀ, ਪਿੰਡ ਝੱਡਾ ਕਲਾਂ। ਉੱਥੋਂ ਆਪਾਂ ਇਹ ਅੰਦਰ ਪਿੰਡ ਵਿੱਚ ਜਾ ਕੇ ਦਰਸ਼ਨ ਦੀਦਾਰੇ ਕਰ ਸਕਦੇ ਹਾਂ ਜੀ।
ਟਪਾ ਦੇ ਦੂੰ ਮੈਂ ਤੂੰ ਬਸ ਇੱਧਰ ਕੱਢ ਲਈ ਮੋਟਰਸਾਈਕਲ।
ਗੁਰਦੁਆਰਾ ਝੰਡਾ ਸਾਹਿਬ, ਪਾਤਸ਼ਾਹੀ ਦਸਵੀਂ।
ਮੈਂ ਤੈਨੂੰ ਨੰਬਰ ਦੱਸ ਰਿਹਾ ਸਮਝ ਨਹੀਂ ਆਇਆ।
ਵਾਹਿਗੁਰੂ ਜੀ।
ਫਾਲਤੂ ਚ ਗੱਲ ਆਉਣ ਨਹੀਂ ਜਾਂਦੇ। ਕੱਲ ਨੂੰ ਪੁੱਛ ਲਿਆ ਜਿਹੜਾ ਆਪਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ ਜੇ ਚੰਗੀ ਲੱਗੀ ਤਾਂ।